Ludhiana ਦੇ ਵਿੱਚ ਇੱਕ ਵਾਰ ਫਿਰ ਤੋਂ Pitbull ਕੁੱਤੇ ਦਾ ਕਹਿਰ ਵੇਖਣ ਨੂੰ ਮਿਲਿਆ ਹੈ। ਦੱਸਦੇ ਕਿ Ludhiana ਦੇ ਕਿਦਵਈ ਨਗਰ ਦਾ ਇਹ ਮਾਮਲਾ ਜਿਹੜਾ ਕਿ ਸਾਹਮਣੇ ਆਇਆ ਹੈ, ਜਿੱਥੇ ਕਿ Pitbull ਕੁੱਤੇ ਨੇ ਇੱਕ ਔਰਤ ਨੂੰ ਆਪਣਾ ਨਿਸ਼ਾਨਾ ਬਣਾਇਆ। ਦਰਅਸਲ ਔਰਤ ਜੋ ਕਿ ਕਿਦਵਈ ਨਗਰ ਦੀ ਰਹਿਣ ਵਾਲੀ ਹੈ, ਉਹ ਬੈਂਕ ਤੋਂ ਆਪਣਾ ਕੰਮ ਕਰਵਾ ਕੇ ਘਰ ਨੂੰ ਵਾਪਸ ਜਾ ਰਹੀ ਸੀ, ਤਦੇ ਘਰ ਦਾ ਦਰਵਾਜ਼ਾ ਖੁੱਲਦਾ ਤੇ ਉਸਦੇ ਵਿੱਚੋਂ Pitbull ਕੁੱਤਾ ਜਿਹੜਾ ਕਿ ਬਾਹਰ ਆਂਦਾ। ਔਰਤ ਦੇ ਹੱਥ ਦੇ ਵਿੱਚ ਕਾਲਾ ਪਲਾਸਟਿਕ ਦਾ ਬੈਗ ਟੰਗਿਆ ਹੋਇਆ ਸੀ, ਜਿਸ ਤੋਂ ਬਾਅਦ ਕੁੱਤਾ ਔਰਤ ਤੇ ਅਟੈਕ ਕਰ ਦਿੰਦਾ ਹੈ ਤੇ ਉਸ ਦੀ ਬਾਂਹ ਆਪਣੇ ਜਬੜੇ ਦੇ ਵਿੱਚ ਜਿਹੜਾ ਕਿ ਫਸਾ ਲੈਂਦਾ ਹੈ, ਜਿਸ ਤੋਂ ਬਾਅਦ ਦੰਦ ਵੱਢ ਕੇ ਉਸ ਦੀ ਬਾਂਹ ਅਤੇ ਲੱਤ ਨੂੰ ਜ਼ਖਮੀ ਕੀਤਾ ਜਾਂਦਾ। ਉਧਰ ਹੀ ਲੋਕਾਂ ਨੇ ਡੰਡਿਆਂ ਦੇ ਨਾਲ ਤੇ ਹੋਰ ਚੀਜ਼ਾਂ ਦੇ ਨਾਲ ਪੱਥਰ ਮਾਰ ਕੇ ਔਰ ਕੁੱਤੇ ਦੇ ਚੰਗੁਲ ਚੋਂ ਔਰਤ ਨੂੰ ਛੁਡਵਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਕੁੱਤਾ ਆਪਣੇ ਜਬੜੇ ਦੇ ਵਿੱਚੋਂ ਔਰਤ ਦੀ ਬਾਂਹ ਨੂੰ ਨਹੀਂ ਛੱਡਦਾ, ਜਿਸ ਤੋਂ ਬਾਅਦ ਬੜੀ ਮੁਸ਼ੱਕਤ ਤੋਂ ਬਾਅਦ ਜਿਹੜਾ ਕਿ ਲੋਕਾਂ ਨੇ ਔਰਤ ਨੂੰ ਕੁੱਤੇ ਦੇ ਚੰਗੁਲ ਚੋਂ ਛੁਡਵਾਇਆ। ਉਧਰ ਹੀ ਮੌਕੇ ਤੇ ਪੁੱਜੇ ਔਰਤ ਦੇ ਪਤੀ ਉਸ ਨੂੰ ਸਿਵਲ ਹਸਪਤਾਲ ਲੈ ਕੇ ਗਏ, ਜਿਸ ਤੋਂ ਬਾਅਦ ਡਾਕਟਰਾਂ ਨੇ ਦੱਸਿਆ ਕਿ ਉਸ ਦੇ 4 ਤੇ 5 ਟੀਕੇ ਲੱਗਣੇ ਨੇ ਤੇ ਦੂਸਰੇ ਪਾਸੇ ਔਰਤ ਹੈ ਜਿਹੜੀ ਕਿ ਕਾਫੀ ਸਹਿਮੀ ਹੋਈ ਹੈ। ਉਧਰ ਹੀ ਜੇਕਰ ਕੁੱਤੇ ਦੇ ਮਾਲਕ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਨਹੀਂ ਪਤਾ ਸੀ ਕਿ ਆਖਿਰਕਾਰ ਉਹਨਾਂ ਦਾ ਕੁੱਤਾ ਇੰਨਾ ਖੁੰਖਾਰ ਅਤੇ ਭਿਆਨਕ ਤੇ ਖਤਰਨਾਕ ਸਾਬਿਤ ਹੋ ਸਕਦਾ ਹੈ। ਦੂਜੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਕਿ ਉਹ ਇੰਨਾ ਖੁੰਖਾਰ ਹੈ, ਜਿਸ ਤੋਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਵੀ ਹੁਣ ਡਰ ਦਾ ਮਾਹੌਲ ਹੈ ਤੇ ਉਹ ਇਹ ਕੁੱਤੇ ਨੂੰ ਛੱਡ ਦੇਣਗੇ। ਦੱਸ ਦਈਏ ਕਿ Ludhiana ਦੇ ਵਿੱਚ ਨਹੀਂ, ਪੂਰੇ ਪੰਜਾਬ ਭਰ ਦੇ ਵਿੱਚ Pitbull ਕੁੱਤੇ ਦੇ ਕਈ ਮਾਮਲੇ ਸਾਹਮਣੇ ਆਏ ਨੇ, ਜਿੱਥੇ ਕਿ Pitbull ਨਸਲ ਦੇ ਕੁੱਤੇ ਵੱਲੋਂ ਕਈ ਵਾਰ ਤਾਂ ਲੋਕਾਂ ਦੀ ਜਾਨ ਵੀ ਲੈ ਲਿੱਤੀ ਜਾਂਦੀ ਹੈ। ਇਸ ਦਾ ਹਮਲਾ ਬੇਹੱਦ ਖਤਰਨਾਕ ਹੁੰਦਾ ਹੈ ਤੇ ਹੁਣ ਜਿਹੜਾ ਕਿ ਮਾਮਲਾ ਇਹ ਸਾਹਮਣੇ ਆਇਆ, Ludhiana ਦੇ ਕਿਦਵਈ ਨਗਰ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਔਰਤ ਤੇ ਇਸ Pitbull ਨਸਲ ਦੇ ਕੁੱਤੇ ਨੇ ਅਟੈਕ ਕੀਤਾ।